ਅੰਮ੍ਰਿਤਸਰ ਦੇ ਵਿੱਚ ਅੱਜ ਕੁੰਵਰ ਵਿਜੇ ਪ੍ਰਤਾਪ ਤੇ ਸੁਖਪਾਲ ਸਿੰਘ ਖਹਿਰਾ ਨੇ ਕਹਿੰਦੇ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਆ ਤੇ ਕੁੰਵਰ ਜੀ ਦੁਬਾਰਾ ਤੋਂ ਸਰਗਰਮ ਨੇ, ਪਹਿਲਾਂ ਥੋੜ੍ਹੇ ਸੀ, ਹੁਣ ਹੋਰ ਜ਼ਿਆਦਾ ਹੋ ਗਏ ਨੇ ਲੱਗਦਾ।
ਦੇਖੋ, ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਹੁਣ ਕੀ ਕਰਨਾ ਉਹ ਤੇ ਮੈਨੂੰ ਪਤਾ ਨਹੀਂ ਹੈ। ਕੁੰਵਰ ਵਿਜੇ ਪ੍ਰਤਾਪ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਨਾਲ ਬਹੁਤ ਸ਼ਾਰਪ ਨੇ। ਤੁਹਾਨੂੰ ਪਤਾ ਹੈ ਦਿੱਲੀ ਪੁਲਿਸ 'ਚ ਰਹੇ ਆ, ਕਿਸੇ ਨੂੰ ਸ਼ਾਇਦ ਇਸ ਗੱਲ ਦਾ ਇਲਮ ਹੋਏਗਾ, ਇਹ ਦਿੱਲੀ ਪੁਲਿਸ 'ਚ ਰਹੇ ਆ, ਸ਼ਾਇਦ ਸਬ ਇੰਸਪੈਕਟਰ ਜਾਂ ਇੰਸਪੈਕਟਰ।
ਜੀ। ਹੂੰ।
ਉਸ ਤੋਂ ਬਾਅਦ ਇਹਨਾਂ ਨੇ ਸੰਸਕ੍ਰਿਤ ਦੇ ਵਿੱਚ ਮੇਰੇ ਖਿਆਲ ਦੇ ਨਾਲ ਮੁੜ ਕੇ ਪੇਪਰ ਦਿੱਤਾ ਸੀਗਾ।
ਜੀ।
ਕਿਸੇ ਨੇ ਸਲਾਹ ਦਿੱਤੀ ਕਿ ਸੰਸਕ੍ਰਿਤ 'ਚ ਕੰਪੀਟੀਸ਼ਨ ਥੋੜ੍ਹਾ ਘੱਟ ਜਾਂਦਾ ਹੈ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਦੋ ਕਿਤਾਬਾਂ ਲਿਖੀਆਂ ਹੋਈਆਂ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ।
ਨਹੀਂ, ਇਹਦੇ ਬਾਰੇ ਨਹੀਂ ਜਾਣਕਾਰੀ।
ਦੋ ਕਿਤਾਬਾਂ ਨੇ, ਇੱਕ ਸੰਤਾਂ ਦੇ ਅਨਮੋਲ ਵਚਨ, ਇੱਕ ਆਰ ਟੀ ਆਈ ਤੇ ਆ।
ਹੂੰ। ਜੀ।
ਤੁਸੀਂ ਰੈਂਡਮਲੀ ਪੁੱਛਿਆ, ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਇੰਟਰਸਟਿੰਗ ਜਵਾਬ ਦੇ ਦਿੰਦਾ।
ਜੀ।
ਠੀਕ ਹੈ ਜੀ। ਕੁੰਵਰ ਵਿਜੇ ਪ੍ਰਤਾਪ ਨੇ ਲਾਅ ਵੀ ਕੀਤਾ। ਕੁੰਵਰ ਵਿਜੇ ਪ੍ਰਤਾਪ ਨੇ ਇਹ ਬਤੌਰ ਆਈ ਪੀ ਐਸ ਅਫਸਰ ਬੜੇ ਮਤਲਬ ਕਿ ਉਤਰਾਅ ਚੜ੍ਹਾਅ ਦੇਖੇ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ।
ਕਿਆ ਬਾਤ। ਹਾਂਜੀ ਹਾਂਜੀ, ਕੇਸਾਂ ਬਾਰੇ ਤੁਸੀਂ ਦੱਸਿਆ।
ਰਾਜਨੀਤੀ ਕੁੰਵਰ ਵਿਜੇ ਪ੍ਰਤਾਪ ਸਿੰਘ ਲਈ ਨਵੀਂ ਨਹੀਂ ਹੈ।
ਹੂੰ।
ਠੀਕ ਹੈ ਜੀ। ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਜਿਹੜਾ ਪਹਿਲੀ ਕਿਤਾਬ ਦਾ ਵਿਮੋਚਨ ਸੀ, ਜਿਸ ਨੂੰ ਆਪਾਂ ਰਿਲੀਜ਼ਿੰਗ ਕਹਿ ਦਿੰਦੇ ਆ ਅੰਗਰੇਜ਼ੀ 'ਚ, ਉਹ ਸ਼ਾਇਦ ਸੁਖਬੀਰ ਸਿੰਘ ਬਾਦਲ ਨੇ ਕੀਤਾ ਸੀ ਤੇ ਦੂਜਾ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਸੀ, ਜਾਂ ਪਹਿਲਾ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਤੇ ਦੂਜਾ ਸੁਖਬੀਰ ਸਿੰਘ ਬਾਦਲ ਨੇ।
ਜੀ। ਹੂੰ। ਜੀ।
ਕਿਸੇ ਟਾਈਮ ਗੁੱਡਵਿਲ ਸੀ ਅਕਾਲੀਆਂ ਨਾਲ ਵੀ।
ਹੂੰ।
ਠੀਕ ਹੈ ਜੀ। ਜੋਸ਼ੀ ਕਰਕੇ ਵਿਗਾੜ ਵੀ ਪਿਆ ਕਾਂਗਰਸੀਆਂ ਨਾਲ। ਬਾਜਵਾ ਸਾਹਿਬ ਤੇ ਇਹਨਾਂ ਦੇ ਘਰੇ ਜਾ ਕੇ ਆਏ ਨੇ। ਠੀਕ ਹੈ ਜੀ।
ਜੀ।
ਬਾਜਵਾ ਸਾਹਿਬ ਤੁਹਾਨੂੰ ਪਤਾ ਹੈ ਨਾ, ਹੁਣ ਇਹਨਾਂ ਦੇ ਸ਼ਾਇਦ ਪਿਛਲੇ ਕੁਝ ਦਿਨਾਂ ਤੋਂ ਪੱਖ 'ਚ ਭੁਗਤ ਰਹੇ ਨੇ, ਜਦੋਂ ਇਹਨਾਂ ਦੇ ਨਾਲ ਟ੍ਰੈਜੇਡੀ ਵਾਪਰੀ ਹੈ।
ਹੂੰ। ਪੱਖ 'ਚ ਵੀ, ਬਿਲਕੁਲ ਜੀ, ਬਿਲਕੁਲ। ਹੂੰ ਹੂੰ।
ਉਸ ਟਾਈਮ ਵੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਭਾਜਪਾ ਨੇ ਅਪਰੋਚ ਕੀਤਾ ਜਿਹੜੇ ਇਹਨਾਂ ਦੇ ਕੁਝ ਨੇੜੇ ਤੇੜੇ ਦੇ ਬੰਦੇ ਸੀਗੇ।
ਜੀ ਜੀ।
ਇਹੀ ਹੁੰਦਾ ਕਿ ਦੁੱਖ ਦੇ ਵੇਲੇ ਤੁਸੀਂ ਨੇੜੇ ਢੁੱਕਦੇ ਹੋ, ਫਿਰ ਮਤਲਬ ਕਿ ਕਰਦੇ ਹੋ ਨਾ।
ਹਾਂਜੀ, ਸੰਬੰਧ ਚੰਗੇ ਹੁੰਦੇ ਆ, ਹੌਲੀ ਹੌਲੀ ਖਰਾਬ।
ਮੈਂ ਇਹਨਾਂ ਨੂੰ ਫੋਨ ਵੀ ਲਾਇਆ ਸੀ ਇੱਕ ਦਿਨ, ਕੁਝ ਗੱਲਾਂ ਮੈਂ ਵੀ ਪੁੱਛਣੀਆਂ ਚਾਹੁੰਦਾ ਸੀਗਾ, ਜਿਹੜੀਆਂ ਚੀਜ਼ਾਂ ਮੈਂ ਸੁਣੀਆਂ ਪਿਛਲੇ ਕੁਝ ਦਿਨਾਂ ਤੋਂ, ਕਿ ਕਨਫਰਮ ਕਰੀਏ ਕੁੰਵਰ ਸਾਹਿਬ ਦੇ ਨਾਲ।
ਜੀ। ਹੂੰ।
ਤਾਂ ਗੱਲ ਇਹ ਹੈ ਕਿ ਸੁਖਪਾਲ ਸਿੰਘ ਖਹਿਰਾ ਜਾਂ ਪ੍ਰਤਾਪ ਸਿੰਘ ਬਾਜਵਾ ਦਾ ਇਹਨਾਂ ਦੇ ਹੱਕ ਦੇ ਵਿੱਚ ਆਉਣਾ, ਕਿਤੇ ਨਾ ਕਿਤੇ ਕਾਂਗਰਸ ਇਸ ਚੀਜ਼ ਨੂੰ ਸਮਝ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਾਡੀ ਸਿਆਸੀ ਪਾਰਟੀ ਜਾਂ ਕਿਸੇ ਵੀ ਪਾਰਟੀ ਵਾਸਤੇ ਇੱਕ ਐਸੈਟ ਸਾਬਤ ਹੋ ਸਕਦੇ ਆ।
ਜੀ। ਹੋ ਸਕਦਾ, ਬਿਲਕੁਲ।
ਠੀਕ ਹੈ। ਥਰਡ ਚੀਜ਼ ਜਿਹੜੀ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਆਪ ਡਿਸੀਜਨ ਲੈ ਸਕਦੇ। ਮੈਂ ਜਿਵੇਂ ਤੁਹਾਨੂੰ ਲੰਮੀ ਚੌੜੀ ਭੂਮਿਕਾ ਪਿਛੋਕੜ ਦੀ ਇਸੇ ਕਰਕੇ ਦੱਸ ਰਿਹਾ ਕਿ ਉਹਨਾਂ ਨੂੰ ਸਭ ਪਤਾ ਹੈ ਵੀ ਕੌਣ ਕਿਸ ਵਾਸਤੇ, ਕੌਣ ਕਿਹਦੇ ਲਈ ਖੇਡ ਰਿਹਾ ਹੈ ਜਾਂ ਮੈਨੂੰ ਨੇੜੇ ਲਾ ਰਿਹਾ।
ਜੀ। ਹੂੰ।
ਤਾਂ ਇਸ ਕਰਕੇ ਸਾਨੂੰ ਇੰਤਜ਼ਾਰ ਰਹੇਗਾ ਫੈਸਲੇ ਦਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਕਿਸ ਤਰ੍ਹਾਂ ਦਾ ਫੈਸਲਾ ਕਰਦੇ ਆ।
ਹੂੰ।
ਪਰ ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਫੇਰ ਵੀ ਦੱਸ ਦੇਣਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਹੋਰ ਗੱਲਾਂ ਤੋਂ ਇਲਾਵਾ ਨਾਰਾਜ਼ਗੀ ਜਿਹੜੀ ਆ ਉਹ ਡਰੱਗ ਕੇਸ ਦੇ ਵਿੱਚ ਵੀ ਸੀ।
ਕਿ ਇੱਕ ਬੰਦਾ ਇਹਨਾਂ ਚੋਂ ਬਹੁਤ ਵੱਡਾ ਬੰਦਾ, ਉਹ ਇਹਨਾਂ ਦਾ ਕਹਿਣਾ ਸੀਗਾ ਕਿ ਡਰੱਗ ਕੇਸ ਦੇ ਵਿੱਚ ਇੱਕ ਤਰ੍ਹਾਂ ਨਾਲ ਇੱਕ ਡੀਲ ਕਰਕੇ ਵਿਚਰ ਰਿਹਾ।
ਹੂੰ। ਜੀ।
ਸੋ ਕਾਫੀ ਗੱਲਾਂ ਨੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਬਾਰੇ, ਜਦੋਂ ਉਹ ਡਿਸੀਜਨ ਲੈ ਲੈਣਗੇ ਬਾਕੀ ਦੀਆਂ ਗੱਲਾਂ ਵੀ ਆਪਾਂ ਕਰ ਲਵਾਂਗੇ।
ਹੂੰ।